ਭਾਈ, ਕੀ ਨਾਮ?
ਮੇਰਾ ਭਾਈ ਲਵਲੀ।
ਜਾਮੁਨ ਰੋਜ਼ ਦੀ ਰੋਜ਼ ਲਿਆਂਦੇ ਹੋ?
ਰੋਜ਼ ਦਾ ਰੋਜ਼ ਲਿਆਈਦਾ ਜੀ।
ਜਿਸ ਤਰ੍ਹਾਂ ਦੋ ਦਿਨ ਤੋਂ ਬਾਰਿਸ਼ ਹੋ ਰਹੀ ਹੈ, ਕੱਲ ਸਾਰਾ ਦਿਨ ਬਾਰਿਸ਼ ਰਹੀ ਹੈ ਤੇ ਅੱਜ ਵੀ ਬਾਰਿਸ਼ ਹੋ ਰਹੀ ਹੈ, ਤੋਂ ਕੀ ਮਾਹੌਲ ਰਿਹਾ ਹੈ?
ਮਾਹੌਲ ਭਾਈ ਤੁਹਾਡੇ ਸਾਹਮਣੇ ਹੀ ਆ। ਬਾਰਿਸ਼ ਕੱਲ ਵੀ ਇਹੀ ਹਾਲ ਸੀ, ਅੱਜ ਵੀ ਇਹੀ ਹਾਲ ਆ। ਤੇ ਕੱਲ ਵੀ ਜਿਹੜੇ ਲੈ ਕੇ ਆਏ ਨੇ, ਸਾਰਿਆਂ ਨੂੰ ਪੈਸੇ ਸੌਦੇ ਦੇ ਕਹਿਣ ਨਾਲ ਪੈਸੇ ਘੜੇ ਹੀ ਘੜੇ ਨੇ। ਤੇ ਅੱਜ ਤੇ ਉਹਨਾਂ ਨੇ ਮੂੰਹ ਨਹੀਂ ਕੀਤਾ ਹੈਗਾ। ਅਸੀਂ ਕੱਲ ਨਹੀਂ ਲਿਆਂਦਾ ਤੇ ਅੱਜ ਲੈ ਕੇ ਆਏ, ਚਲੋ ਫਰਕ ਪੈ ਜਾਏਗਾ, ਮਗਰ ਅੱਜ ਵੀ ਉਹੀ ਹਾਲ ਬੰਨਿਆ ਹਜੇ ਤੱਕ ਤੇ ਉਹੀ ਹਿਸਾਬ ਕਿਤਾਬ ਆ। ਬਾਕੀ ਹੁਣ ਅੱਗੇ ਦਾ ਪਤਾ ਕੋਈ ਨਹੀਂ।
ਫਰੂਟ ਖਰਾਬ ਹੁੰਦਾ ਬਾਰਿਸ਼ ਦਾ?
ਭਾਜੀ, ਖਰਾਬ ਹੋਣਾ ਹੀ ਹੋਣਾ, ਇਹ ਫਰੂਟ ਹੈਗਾ, ਇੱਕ ਦਿਹਾੜੀ ਹੀ ਕੱਢਦਾ ਸਾਡੇ ਕੋਲ ਤੇ ਅਸੀਂ ਦੂਜੇ ਦਿਨ ਤੇ ਅਸੀਂ ਨਵਾਂ ਲਿਆਉਣਾ ਹੁੰਦਾ।
ਬਾਰਿਸ਼ ਪੈਣ ਨਾਲ ਕੀ ਹੁੰਦਾ ਵਾ? ਗਲ ਜਾਂਦਾ?
ਗਲ ਜਾਂਦਾ ਜੀ, ਇਹਨੂੰ ਵੇਚਣਾ ਪੈਂਦਾ ਸਾਨੂੰ। ਜੋ ਭਾਅ ਭਾਅ ਨਹੀਂ ਵੀ ਆਇਆ ਤਾਂ ਵੀ ਉਸ ਭਾਅ ਵੇਚਣਾ ਪੈਂਦਾ।
ਕੱਲ ਲਿਆਂਦਾ ਸੀ ਤੁਸੀਂ ਫਰੂਟ?
ਨਹੀਂ, ਕੱਲ ਅਸੀਂ ਇਸੇ ਕਰਕੇ ਨਹੀਂ ਲਿਆਂਦਾ। ਪਰਸੋਂ ਹਾਲ ਮਾੜਾ ਸੀ, ਪਰਸੋਂ ਵੀ ਸਗੋਂ ਪੈਸੇ ਘਟੇ ਆ ਤੇ ਕੱਲ ਵੀ ਇਸੇ ਕਰਕੇ ਨਹੀਂ ਲਿਆਂਦਾ। ਅੱਜ ਫਿਰ ਗਏ ਆ, ਅੱਜ ਮੈਂ ਵੇਖਿਆ ਤੇ ਅੱਜ ਵੀ ਇੱਥੇ ਉਹੀ ਹਿਸਾਬ ਕਿਤਾਬ ਆ ਕਿ ਬਾਰਿਸ਼ ਕਰਕੇ ਕੰਮ ਖਰਾਬ ਹੀ ਲੱਗਣ ਡਿਆ ਹਜੇ ਤੱਕ ਤੇ।
ਮਤਲਬ ਅਹ ਰੋਜ਼ ਦੀ ਰੋਜ਼ ਮੰਡੀ 'ਚ ਲਿਆਉਣਾ ਪੈਂਦਾ।
ਆ ਰੋਜ਼ ਦੇ ਰੋਜ਼ ਲਿ-
ਪਰਸੋਂ ਜਿੰਨਾ ਲਿਆਂਦਾ, ਹੁਣ ਕੱਲ ਬਹੁਤ ਘੱਟ ਸਾਰਾ ਖਰਾਬ ਹੋਇਆ ਹੋਣਾ।
ਹਾਂਜੀ, ਘਾਟਾ ਪਿਆ ਜੀ। ਸਾਰਾ ਖਰਾਬ ਹੋਇਆ, ਖਰਾਬ ਕਰਕੇ ਫਿਰ ਸਸਤਾ ਵੇਚਣਾ ਪੈਣਾ, ਲੱਗੇ ਭਾਅ ਦੇ ਵੀ ਘੱਟ ਵੇਚਣਾ ਪੈਣਾ ਤੇ ਫਿਰ ਉਹ ਨੁਕਸਾਨ ਹੀ ਹੈ, ਕੀ ਕਰਨਾ।
ਤੇ ਜਿੱਦਾਂ ਕੱਲ ਦਾ ਮਤਲਬ ਬੱਦਲ ਹੋਇਆ ਸੀ ਤੇ ਤੁਸੀਂ ਅੱਜ ਘੱਟ ਲਿਆਂਦਾ ਫਰੂਟ ਜਾਂ ਨਹੀਂ ਲਿਆਂਦਾ?
ਹਾਂਜੀ। ਹਾਂਜੀ। ਨਹੀਂ ਭਾਈ, ਲਿਆਂਦਾ ਤਾਂ ਅਸੀਂ ਉਨਾ ਹੀ ਆ ਭਾਵੇਂ। ਇਹ ਹੈ ਕਿ ਜਿਨ੍ਹਾਂ ਨੇ ਕੱਲ ਲਿਆਂਦਾ ਨਾ, ਉਹ ਅੱਜ ਉਹਨਾਂ ਨੇ ਕਿਸੇ ਨੇ ਵੀ ਨਹੀਂ ਲਿਆਂਦਾ ਹੈਗਾ ਜੀ।
ਤੇ ਅੱਜ ਵੀ ਗਾਹਕ ਨਹੀਂ ਹੋਣਾ ਜਿੱਦਾਂ ਬਾਰਿਸ਼ ਆ ਰਹੀ ਹੈ?
ਹਜੇ ਤੱਕ ਤੇ ਕੋਈ ਹਿਸਾਬ ਕਿਤਾਬ ਨਹੀਂ ਲੱਗਣ ਡਿਆ, ਹਜੇ ਵੀ ਉਹੀ ਹਿਸਾਬ ਕਿਤਾਬ ਲੱਗਣ ਡਿਆ।
ਤੇ ਅੱਜ ਵੀ ਲੱਗਦਾ ਕਿ ਘਾਟਾ ਹੀ ਪਏਗਾ।
ਹਾਂ, ਹਜੇ ਵੀ ਹਜੇ ਤੱਕ ਕੁਝ ਨਹੀਂ ਕਹਿ ਸਕਦੇ, ਗਾਹਕ ਦੇ ਡਿਪੈਂਡ ਹੈ, ਚੱਲੇਗਾ ਤੇ ਠੀਕ ਆ, ਬਾਅਦ ਹਟ ਜੇ ਤੇ ਸ਼ਾਇਦ ਕਿਤੇ ਗੱਲ ਬਣ ਜੇ, ਨਹੀਂ ਤੇ ਫਿਰ
ਮਤਲਬ ਉਮੀਦ ਤੇ ਬੈਠੇ ਹੋ ਰੱਬ।
ਆਸ ਤੇ ਹੈਗੀ ਹੈ ਜੀ, ਕੀ ਕਰਨਾ ਹੈ।
ਇਹ ਇਹ ਸਾਰਾ ਫਰੂਟ ਘੱਟ ਆਇਆ, ਜਾਮਨ ਘੱਟ ਆਇਆ, ਕੀ ਕਾਰਨ
ਹਾਂਜੀ, ਜ- ਘਾਟ ਆਇਆ ਪਿੱਛੋਂ, ਮਤਲਬ ਫਸਲ ਕਹਿਣ ਦਾ ਮਤਲਬ ਘੱਟ ਹੀ, ਬਾਰਿਸ਼ ਕਰਕੇ ਖਰਾਬ ਹੋਇਆ।
ਦਾ ਵੀ ਵਿਕ ਰਿਹਾ?
ਮਹਿੰਗਾ ਤਾਂ ਉਸੇ ਕਰਕੇ ਮਹਿੰਗਾ ਵਿਕਣ ਡਿਆ। ਕੱਲ੍ਹ ਇਹ ਡੇਢ ਸੌ ਵੇਚ ਕੇ ਗਏ, ਪਰਸੋਂ ਸੌ ਰੁਪਏ ਕਿਲੋ ਵੇਚ ਕੇ ਗਏ ਆ, ਅੱਜ ਦੋ ਸੌ ਰੁਪਏ ਕਿਲੋ ਹੋ ਜੇ। ਅੱਜ ਦੋ ਸੌ ਰੁਪਏ ਕਿਲੋ ਵੇਚਣਾ ਪੈਣਾ ਤੇ ਉਹ ਵੀ ਕੋਈ ਪਤਾ ਨਹੀਂ ਕਿ ਕੀ ਬਣਨਾ ਹਜੇ, ਸਾਡੇ ਆਪਣੇ ਪੈਸੇ ਘੱਟ ਜਣੇ ਹੈਗੇ ਆ।
ਮਤਲਬ ਗਾਹਕ ਆਏਗਾ ਤਾਂ ਹੀ ਵਿੱਚ।
ਗਾਹਕ ਦੇ ਡਿਪੈਂਡ ਕਰਦਾ ਜੀ, ਗਾਹਕ ਲੱਗੇਗਾ ਤੇ ਵੇਚਣਾ, ਜੇ ਨਹੀਂ ਲੱਗੇਗਾ ਗਾਹਕ ਤਾਂ ਫਿਰ ਕਿਹਨੂੰ ਕੀ ਕਰਨਾ, ਵੇਚਣਾ ਪੈਂਦਾ ਸਾਨੂੰ ਘੱਟ ਵੱਧ ਕਰਕੇ।